ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਹਰਜੋਤ ਸਿੰਘ ਬੈਂਸ ਜਿੰਦਾਬਾਦ! ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਬਹੁਤ ਹੀ ਸਤਿਕਾਰਯੋਗ ਦੋਸਤੋ, ਜਿਵੇਂ ਕਿ ਅੱਜ ਤੁਹਾਨੂੰ ਪਤਾ ਹੈ, ਪੰਜਾਬ ਦੇ ਵਿੱਚ ਚਾਰ ਜਗ੍ਹਾ ਦੇ ਉੱਪਰ ਜਿਮਨੀ ਚੋਣਾਂ ਹੋਈਆਂ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਤਿੰਨ ਜਗ੍ਹਾ ਦੇ ਉੱਪਰ ਸਾਡੇ ਕੈਂਡੀਡੇਟਸ ਨੇ ਜਿੱਤ ਪ੍ਰਾਪਤ ਕੀਤੀ ਹੈ, ਆਮ ਆਦਮੀ ਪਾਰਟੀ ਨੇ ਜਿੱਤ ਪ੍ਰਾਪਤ ਕੀਤੀ ਹੈ। ਇਹ ਸਾਰਾ ਕੁਝ ਨਤੀਜਾ ਜਿਹੜੇ ਆਮ ਆਦਮੀ ਦੀ ਪਾਰਟੀ ਦੇ ਦੁਆਰਾ ਕੀਤੇ ਹੋਏ ਕੰਮਾਂ ਦਾ ਨਤੀਜਾ ਹੈ, ਜਿਹਦੇ ਸਦਕੇ ਲੋਕਾਂ ਨੇ ਫੇਰ ਭਰਵਾਂ ਹੁੰਗਾਰਾ ਆਮ ਆਦਮੀ ਪਾਰਟੀ ਨੂੰ ਦਿੱਤਾ ਹੈ। ਮੈਂ ਇਸ ਜਿੱਤ ਦੇ ਵਾਸਤੇ ਲੋਕਾਂ ਦਾ, ਉੱਥੋਂ ਦੀ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਨੀਤੀਆਂ ਦੇ ਉੱਪਰ ਮੋਹਰ ਲਗਾਈ, ਚਾਹੇ ਉਹ 300 ਯੂਨਿਟ ਬਿਜਲੀ ਫ੍ਰੀ ਦੇ ਵਿੱਚ ਦੇਣ ਦਾ ਮੁੱਦਾ ਸੀ, ਜਿਹੜੇ ਕਿ ਅੱਜ ਤੱਕ ਕਿਸੇ ਵੀ ਸਰਕਾਰ ਨੇ ਹਰ ਵਰਗ ਨੂੰ ਨਹੀਂ ਸੀ ਦਿੱਤੀ। ਫ੍ਰੀ ਦਾ ਮਤਲਬ ਇਹ ਨਹੀਂ ਸੀ ਕਿ ਅਸੀਂ ਵੈਸੇ ਫ੍ਰੀ ਦੇ ਰਹੇ ਹਾਂ, ਲੋਕਾਂ ਦਾ ਹੱਕ ਸੀ। ਜਿਹੜੇ 10-10 ਹਜ਼ਾਰ ਦਾ ਮਜ਼ਦੂਰੀ ਕਰਦੇ ਆ, ਉਹਨਾਂ ਨੂੰ ਜੇ 2000, 2500 ਰੁਪਏ ਮਹੀਨੇ ਦਾ ਫਾਇਦਾ ਹੋਇਆ ਹੈ, ਉਹਦੇ ਨਾਲ ਉਹਨਾਂ ਦੇ ਘਰ ਦੇ ਪਰਿਵਾਰ ਦਾ ਰਾਸ਼ਨ ਚੱਲ ਸਕਦਾ ਹੈ। ਇਹ ਵੀ ਇੱਕ ਪ੍ਰਕਾਰ ਦੀ ਉਹਨਾਂ ਦੀ ਮਦਦ ਹੈ। ਸਕੂਲਾਂ ਦਾ ਜਿਹੜੀ ਗੱਲ ਹੈ, ਪੂਰੇ ਪੰਜਾਬ ਦੇ ਵਿੱਚ ਸਾਡੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਸਿੱਖਿਆ ਦੀ ਜ਼ਿੰਮੇਵਾਰੀ ਮਿਲੀ ਹੈ। ਉਹ ਸਕੂਲਾਂ ਦੀ ਤਕਦੀਰ ਬਦਲ ਰਹੇ ਹੈ, ਸਕੂਲ ਆਫ ਐਮੀਨੈਂਸ ਬਣ ਰਹੇ ਹੈ, ਜਿਹੜਾ ਸਾਡੇ ਨੰਗਲ ਦੇ ਵਿੱਚ ਵੀ ਸਕੂਲ ਆਫ ਐਮੀਨੈਂਸ ਮਿਲਿਆ ਹੈ, ਬਣਿਆ ਹੈ, ਕਰੋੜਾਂ ਰੁਪਏ ਦੀ ਉਹਨੂੰ ਗ੍ਰਾਂਟ ਮਿਲੀ ਹੈ ਔਰ 9ਵੀਂ ਦੇ ਵਿੱਚ ਔਰ 11ਵੀਂ ਦੇ ਵਿੱਚ ਉਹਦੇ ਐਡਮਿਸ਼ਨ ਹੁੰਦੇ ਹੈ ਔਰ ਪੇਪਰ ਦੇ ਕੇ, ਕੰਪੀਟੀਸ਼ਨ ਐਗਜ਼ਾਮ ਹੁੰਦਾ ਹੈ, ਪੇਪਰ ਦੇ ਕੇ ਐਡਮਿਸ਼ਨ ਹੁੰਦੇ ਹੈ। ਜਿਹੜਾ ਜਿਸ ਪ੍ਰਕਾਰ ਦੀ ਪੜ੍ਹਾਈ ਕਰਨਾ ਚਾਹੁੰਦਾ ਹੈ, ਉਹ ਪੜ੍ਹਾਈ ਕਰੇ। ਜੇ ਕੋਈ ਇੰਜੀਨੀਅਰ ਬਣਨਾ ਚਾਹੁੰਦਾ ਹੈ, ਉਹਨੂੰ ਉਹੀ ਸਪੈਸ਼ਲ ਪੜ੍ਹਾਈ ਕੀਤੀ ਜਾਏਗੀ। ਡਾਕਟਰ ਬਣਨਾ ਚਾਹੁੰਦਾ ਹੈ, ਆਈਪੀਐਸ, ਆਈਏਐਸ ਆਫੀਸਰ, ਕੁਝ ਵੀ ਬਣਨਾ ਚਾਹੁੰਦਾ ਹੈ, ਉਹੀ ਪੜ੍ਹਾਈ ਸਪੈਸ਼ਲ ਕਰਵਾਈ ਜਾਏਗੀ। ਇਹ ਵੀ ਇੱਕ ਸਪੈਸ਼ਲ ਕ੍ਰਾਂਤੀ ਹੈ। ਹੋਰ ਵੀ ਜਿੰਨੇ ਕੰਮ ਹੈ, ਬਿਨਾਂ ਸਿਫਾਰਿਸ਼ ਦੇ ਲੋਕਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ। ਕਿਸੇ ਦੇ ਨਾਲ, ਜੋ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜੀ ਕਹਿੰਦੇ ਸੀ, ਪੰਜਾਬ ਦੇ ਵਿੱਚ ਵਧੀਕੀ ਨਹੀਂ ਕੀਤੀ ਜਾਏਗੀ, ਕਿਸੇ ਦੇ ਨਾਲ ਕੋਈ ਪੁਲਿਸ ਦੇ ਵਿੱਚ ਵੀ ਝੂਠੇ ਪਰਚੇ ਦਰਜ ਨਹੀਂ ਕਰਾਏ ਜਾਣਗੇ। ਇਹ ਇੱਕ ਮਿਸਾਲ ਕਾਇਮ ਕੀਤੀ ਹੈ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ ਜਿਹੜਾ ਉਹ ਖਤਮ ਕੀਤਾ ਹੈ। ਵਿਕਾਸ ਦੇ ਕੰਮ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਕਰਾ ਰਹੀ ਹੈ ਤੇ ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਮ ਆਦਮੀ ਪਾਰਟੀ ਦੀ ਜਿੱਤ ਦੇ ਉੱਪਰ ਅਸੀਂ ਅੱਜ ਪੂਰੀ ਨੰਗਲ ਦੀ ਟੀਮ ਹੈ ਜਿਹੜੀ ਖੁਸ਼ੀ ਮਨਾ ਰਹੇ ਹਾਂ। ਮੇਰੇ ਨਾਲ ਮੇਰੇ ਇੱਥੋਂ ਨੰਗਲ ਦੇ ਬਲਾਕ ਪ੍ਰਧਾਨ ਨੇ, ਮੇਦੇ ਮਾਜਰੇ ਤੋਂ ਮੁਕੇਸ਼ ਵਰਮਾ ਜੀ ਨਾਲ ਨੇ ਮੇਰੇ।